ਹੈਂ? ਉਹ ਤੂੰ ਤਿੰਨੇ ਲੈਂਦਾ ਸੀ ਮੈਂ ਤੇਰੇ, ਤੂੰ ਘਾਟੇ ਵਾਧੇ ਕਰ ਲੇਗਾ। ਤਿੰਨੇ ਹੀ ਦੇ। ਨਹੀਂ ਫਿਰ।
ਇਹਨਾਂ ਦੇ ਕਿੰਨਾ ਕਿੰਨਾ?
ਪ੍ਰਧਾਨ।
ਬੜਾ ਭਾਰੀ ਹੋਇਆ ਇਹਨਾਂ ਨੂੰ, ਇਹਨਾਂ ਦਾ ਭਾਰੀ ਆ ਉਹ।
ਭਾਰੀ ਹੋਈ ਕਰਕੇ ਤੈਨੂੰ ਭਾਰੀ ਤੂੰ ਰੱਖ ਲਈ। ਨਹੀਂ, ਇੱਕੋ ਹੀ ਗੱਲ ਮੈਂ ਸੌਦੇ ਵਾਲੀ ਨਹੀਂ, ਆਪਾਂ ਤਾਂ ਸਿੱਧੀ ਗੱਲ ਦੱਸ ਦੇ ਹੁਣ ਮੈਨੂੰ ਦੱਸ, ਉਹਨੂੰ ਤਾਂ ਬਹੁਤ ਕੁਝ ਦੱਸਿਆ ਤੁਸੀਂ, ਉਹਦਾ ਮੇਰੇ ਜਿੱਥੇ ਖੜਦਾ ਦੱਸ। ਮੰਗਣ ਨੂੰ ਤਾਂ ਜਿੰਨੇ ਮਰਜ਼ੀ ਮੰਗਣ, ਮੰਗਣ ਤਾਂ ਹੁਣ 25 ਮੰਗਦਾ ਸੀ।
ਦੱਸਤਾ, ਹੁਣ ਤੂੰ ਦੱਸ ਦੇ, ਹੁਣ ਤੂੰ ਦੱਸ ਦੇ, ਤਾਂ ਤੈਨੂੰ ਦੱਸਤਾ ਹੁਣ।
ਮੇਰੇ ਹਿਸਾਬ ਨਾਲ ਤਾਂ ਘੱਟ ਲੱਗੇ ਨੇ, ਯਾਨੀ ਕਿ ਜਿਹੜੇ ਤੂੰ ਹਿਸਾਬ ਨਾਲ ਕਹਿਣਾ।
ਐਂ ਘੱਟ ਨਹੀਂ, ਤੂੰ ਹੁਣ ਦੱਸ ਦੇ। ਕਿੰਨਾ? 18,000 ਰੁਪਇਆ ਲੱਗ ਗਿਆ ਯਾਰ।
ਕੋਈ ਗੱਲ ਨਹੀਂ, ਲੱਗ ਗਿਆ, ਅਸੀਂ ਵੀ ਕਹਿੰਦੇ ਆ।
ਹਾਂ, ਬੱਕਰੀਆਂ।
ਹਰੀ ਦਾ ਫੜੀ।
ਹੈਲੋ।
ਆ ਜਾ।
ਹੈਲੋ।
ਬਾਈ ਦੱਸ ਦੇ ਮੈਨੂੰ ਤੂੰ ਇੱਕ ਪੱਪੂ ਦੇ ਦਾਂਗੇ।
ਆ ਜਾ ਉਰੇ ਆ ਜਾ। ਆ ਜਾ ਯਾਰ।
ਹਾਂ। ਉਹ ਪਰੇ ਬਰਾਂਡੇ ਤੇ ਰਹੀ।
ਮੈਂ ਤਾਂ ਉਧਰ ਕੋਲ ਲੈਣਾ, ਉਧਰ ਕੋਲ ਲੈਣਾ। ਉਹ ਸਾਈ ਕੱਢੋ, ਕਿਹਨੇ ਲੈਣੇ ਯਾਰ, ਮੈਂ ਕਰਾਂ। ਮੰਨਣੀ ਪਊ। ਇਹਦਾ 18 ਯਾਰ ਦਵਾਨ ਆਪਾਂ ਤਾਂ ਕਿਸੇ ਤੋਂ ਕੁਝ ਲੈਣਾ ਨਹੀਂ, ਦੇਖੀ ਜਾਊਗੀ।
ਬਸ ਪੈਸੇ ਪਾ ਦੇ ਸਾਈ।
ਉਹ ਪੈਸੇ ਗੂਗਲ ਇਹਨਾਂ ਕੋਲ ਚੱਲਦਾ ਭਾਈ। ਉਹ ਨਹੀਂ ਬਾਅਦ
ਚੱਲ 200 ਘੱਟ।
500 ਰੁਪਏ, 500 ਰੁਪਏ ਦੋ, ਮੈਂ ਨਿਬੇੜ ਦਿੰਦਾ, ਉਸ ਤੋਂ ਬਾਅਦ ਪੈਸੇ ਦੇ ਦਿਓ। ਪੈਸੇ ਪਰ 500 ਦਾ, ਉਹ 500 ਰੁਪਏ ਦਾ ਪਹਿਲਾਂ ਸੌਦਾ ਤਾਂ ਕਰ ਲਈਏ।
ਸੌਦਾ ਕਰ, ਤੈਨੂੰ ਪੈਸੇ ਪਾ ਦੇ।
ਗੂਗਲ ਪੇ ਹੁੰਦੀ ਆ ਤਾਂ ਗੂਗਲ ਪੇ ਕਰਾ ਲਓ, ਇਹਨੂੰ ਇਹਦੇ ਕੋਲੇ ਕਰਾ ਲਓ, ਇਹਦੇ ਦੇ ਦਿਓ।
ਗੂਗਲ ਤਾਂ ਹੋ ਜੂ, ਪਰ ਸੌਦਾ ਤਾਂ ਤੋੜ ਗਿਆ ਹੁਣ। ਕਿੱਥੇ ਹੋ ਗਿਆ?
ਸੌਦਾ ਨਹੀਂ ਹੋਇਆ।
ਇਹੀ ਤਾਂ ਗੱਲ ਆ।
100 ਰੁਪਿਆ।
ਉਹ ਬੱਕਰੇ ਉਹਨਾਂ ਦੇ ਖਸਮ।
100 ਰੁਪਿਆ ਫੜਾ ਦੇ।
ਇਹਦਾ ਸੌਦਾ ਕਰਾਉਂਦਾ।
100 ਰੁਪਿਆ ਫੜਾ ਦੇ।
18,000 ਕਹਿੰਦਾ ਵੀ ਉਹਨੂੰ ਪੁੱਛ ਲੈ ਬਸ। ਉਹ ਪੁੱਛ ਲੈ ਕੇ
ਹੋਰ ਯਾਰ।
ਉਹ ਸਾਡੇ ਕੋਲੇ
ਫੜ ਯਾਰ, ਆਪ ਦੇਣੇ ਬੰਦੇ।
ਆ ਬਾਈ।
ਆਹੋ। ਆਪਣੇ ਨੇ ਦੋਨੇ। 18 18 ਲੱਗ ਗਿਆ, ਥੋੜੇ ਮੋਟੇ ਪੈਣਗੇ ਪੈਸੇ।
ਉਹ ਨਹੀਂ।
ਉਹ ਚਾਰੋਂ ਤੂੰ 18 ਦੇ ਪੁੱਛ ਲੈ ਬਸ। ਨਵੇਂ ਹੀ ਕੰਮ 18 ਦੇ ਹੋ ਗਏ। ਨਵੇਂ ਕੰਮ ਪਊਆ ਪਊਆ ਕਰੀ ਇਹਨਾਂ ਨੂੰ। ਹੁਣ ਬੋਤਲ ਪੂਰੀ ਹੋ ਗਈ, ਪਊਆ ਪਊਆ।
ਫੇਰ ਥੋੜੋ ਆ ਦੱਸ
ਨਹੀਂ ਦੇਣੇ।
ਨਾ ਬਾਈ, ਫਿਰ ਰਹਿਣ ਦੇ।
ਕਿੰਨੇ ਲੈਣੇ ਹੁਣ ਹੁੰਦੇ?
ਕੋਈ ਨਹੀਂ, ਕੋਈ ਨਹੀਂ, ਕੋਈ ਕੋਈ ਨਹੀਂ।
ਉਹ ਫੜ ਲੈ। ਨਹੀਂ ਦੇਣੇ।
18,000 ਦੀ ਕਿੰਨੇ ਤੁਸੀਂ ਕਿੰਨੇ ਮੰਗਦੇ?
ਉਹਦਾ ਚੈੱਕ ਕਰਦਾ ਫਿਰਦਾ। ਉਹ ਸੌਦਾ ਯਾਰ ਆਪਾਂ ਤਾਂ ਚੱਲ ਲੈਂਦਾ ਕੋਈ ਹੋਰ ਸੀਗਾ, ਗਾਹਾਂ ਦੀ ਗਾਹਾਂ ਚੱਲ ਗਿਆ ਕੰਮ, ਫੜ ਲਾ ਵਧੀਆ
ਉਹ ਮੰਨਣਾ ਵੀ ਹੋ ਗਿਆ ਸੌਦਾ ਤਾਂ
ਨਹੀਂ,
ਯਾਰ।
ਹੁਣ ਜੇ ਉਹ ਬੰਦਾ ਲੈਂਦਾ, ਜੇ ਲੈਣਾ ਹੈਗਾ ਤਾਂ 18 ਦਾ ਉਹ ਕਰ।
ਨਹੀਂ ਦੇਣੇ, ਨਹੀਂ ਦੇਣੇ ਵੀਰੇ, ਨਹੀਂ ਦੇਣੇ 18 ਦੇ ਆਪਾਂ।
ਆ ਫੜ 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 ਫੜ,
ਨਹੀਂ ਦੇਣੇ।
ਨਿਬੜ ਗਈ ਗੱਲ ਹੁਣ ਨਹੀਂ ਫੇਰ
ਆ ਫੜ, ਫੜਾ ਦੇ ਉਰੇ।
ਆ ਇਹਦਾ ਵਿਕ ਜਾਂਦੇ ਕੋਈ ਵਾਰੀ
ਉਹ ਮੇਰੇ ਹੁਣ ਤਾਂ 18,000 ਰੁਪਏ ਥੋੜੇ ਨੇ ਯਾਰ ਪੈਸੇ।
ਹੋਰ ਦਾ ਦੇ ਤੇ ਬਸ ਠੀਕ ਆ ਬਸ।
2000 ਪੈਸੇ ਫੜੋ।
ਨਹੀਂ, ਨਹੀਂ ਦੇਣੇ ਯਾਰ।
ਫੇਰ ਨਹੀਂ ਹੁਣ ਇਹ ਗਾਹਾਂ ਹੁੰਦੇ ਹੈਗੇ।
ਨਹੀਂ ਹੋਣਗੇ, ਨਾ ਹੋਣ ਤੇ ਯਾਰ ਬਾਪੂ ਤੈਨੂੰ ਕੀ ਟੈਨਸ਼ਨ ਆ?
ਪੈਸੇ ਲਾਤੇ ਯਾਰ, ਤੁਸੀਂ ਤਾਂ ਅੜੀ ਕਰੀ ਜਾਂਦੇ, ਕਿੱਡੀ ਗੱਲ ਹੈ।
ਗੱਲ ਤਾਂ
ਪੱਠ ਤਾਂ ਉਹੀ ਹੈ ਜਿਹੜੀ ਤੇਰੇ ਤੋਂ ਸ਼ੇਰੀ ਬੱਕਰੀ ਲੈਤੀ ਸੀ ਉਹਦੇ ਮਗਰੇ, ਉਹੀ ਪੱਠ ਹੈ ਨਾ।
ਹਾਂ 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 ਹਾਂ,
ਪੱਠ ਨਹੀਂ ਹੈਗੀ, ਉਹ ਬੱਕਰੇ ਨੇ ਵੀਰੇ,
ਜਾਲ ਬੱਕਰਾ ਹਾਂ, ਜਾਲ ਦਾ ਹਾਂ।
ਹਾਂ, ਬੱਕਰਾ ਬੱਕਰਾ ਉਹੀ ਹੈ।
ਬੱਕਰਾ।
ਫੇਰ ਇਹ ਕਿੱਥੇ ਖੜੇ ਨੇ?
ਸਾਈ ਮੋੜ ਤੇ ਬਾਈ।
ਇਹ ਕਿੱਥੇ ਖੜੇ ਨੇ?
ਹਾਂ ਯਾਰ, ਐ ਮੰਨ ਕੇ ਚੱਲ ਆਹ ਤਾਂ 17 ਤੋਂ
ਇਹਨਾਂ ਦਾ ਪਤਾ ਹੀ ਨਹੀਂ ਯਾਰ ਇਹਨਾਂ ਦਾ ਤਾਂ।
18 ਲੱਗ ਗਿਆ, ਛੱਡ।
18 ਲੱਗ ਗਿਆ।
ਕੀ ਕਿੱਥੇ ਖੜੇ ਨੇ, ਇਹ ਕਿੱਥੇ ਖੜੇ ਨੇ, ਪਤਾ ਵੀ ਲੱਗੇ।
ਆਦਾ 22,000 ਤੇ ਖੜੇ ਆ ਸੱਟ।
ਵੀਹ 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 ਜਾ ਕਰਦੇ ਨੇ
ਵੀ ਕਿੰਨੇ ਦੀ ਮਰਜ਼ੀ ਕਰ ਯਾਰ, ਸਾਈ ਦੋ ਬਾਹਲੇ ਨਹੀਂ ਪਾਉਂਦਾ, ਦੇਖੀ ਉਹ ਦੇਣੇ ਹੋਣਗੇ ਦੇ ਦੇਣਗੇ।
ਉਹ ਬਾਈ, ਅਗਲਾ ਨਹੀਂ ਮੰਨਦਾ ਯਾਰ, ਆਪਾਂ ਕਿਵੇਂ ਪਾ ਦਈਏ?
ਉਹ ਜੇ ਲੈਣ ਵਾਲਾ ਮੈਨੂੰ ਫੇਰ ਹੀ ਆ।
ਉਹ ਕਦੋਂ ਇੰਨੇ ਲਾਤੇ ਹੁਣ 5-400 ਨਾਲ ਤਾਂ ਕੋਈ ਫਰਕ ਵੀ ਨਹੀਂ ਪੈਂਦਾ ਹੁੰਦਾ।
ਯਾਰ ਰੁਪਈਏ ਜੀ ਚੱਲੂ, ਸਵਾ 'ਚ ਨਹੀਂ ਚੱਲਦਾ
ਉਹ ਨਹੀਂ ਨਹੀਂ, ਜਦੋਂ ਫਿੱਟਾ ਤੈਨੂੰ ਨਾਗ ਵੀ ਤੈਨਾਂ ਕਿ ਫਿੱਟਾ ਯਾਰ, ਇਹਦੇ ਨਾਲ ਕਿਹੜਾ ਮੈਂ ਕਿਹੜਾ ਦਲਾਲੀ ਲੈਣੀ ਆ ਭੈਣ ਲੈਣ 5-500 ਰੁਪਏ ਫਿਰਦਾ ਨਾਲ।
ਭਾਈ। ਅਗਲੇ ਨੂੰ ਭਾਈ ਅਗਲਾ 300 ਪਾਤੀ ਪੈਣੀ ਹੈ, 300 ਰੁਪਏ ਅਗਲਾ ਲਿਆ ਕਰਦਾ ਫਿਰ ਸਾਰਾ।
ਹੈਲੋ, ਉਹ ਤਾਂ ਪਊਗਾ, ਉਹਦਾ ਸਭ ਕੁਝ ਖਾਣਗੇ ਵੀ ਆ, ਫੀਡ ਵੀ ਲੈ ਕੇ ਜਾਣੀ ਪਊ ਨਾ। ਤੇਰੀ ਬੱਕਰੀ ਸੂਈ ਆ, ਰਾਤ 2 ਵਜੇ ਤੱਕ ਪਿਆ ਨਹੀਂ ਤੂੰ, ਪਤਾ ਮੈਨੂੰ ਕਿਉਂ ਨਹੀਂ ਪਿਆ ਵੀ? ਜਵਾਕ ਤੈਨੂੰ ਵਾਜਾਂ ਮਾਰੀ ਜਾਂਦੇ ਸੀ, ਆ ਜਾ ਡੈਡੀ ਸੌਂ ਜਾ ਸੌਂ ਜਾ, ਤੂੰ 2 ਵਜੇ ਤੱਕ ਜਾਗਦਾ ਰਿਹਾ।
ਉਹ ਫਿਰ ਭਾਈ ਦੇਖਣਾ ਪੈਂਦਾ, ਸਾਰਾ ਕੁਝ ਦੇਖਣਾ ਪੈਂਦਾ, ਜਾਨਵਰ ਨੂੰ ਵੀ ਦੇਖਣਾ ਪੈਂਦਾ।
ਹੈਲੋ ਹੈਲੋ,
ਆ ਜੋੜੀ ਦਾ ਦੱਸ।
ਦੇ ਉਹ ਯਾਰ ਬਹੁਤ ਟਾਈਮ ਹੋ ਗਿਆ ਤੁਹਾਡੇ ਮਗਰ ਲੋਕ
ਸੱਤ ਬਹੁਤ ਦੇਰ ਦਾ ਲੱਗਦਾ ਬਾਬਾ, ਹੁਣ ਤੂੰ ਜੋੜੀ ਦਾ ਕਰ।
ਬਥੇਰੇ ਟਾਈਮ ਦੇ ਫਿਰਦੇ ਆ ਮੁੰਡੇ।
ਉਹ ਕਰ ਜਾ ਹੁਣ, ਹੁਣ ਨਾ ਬੋਲ, ਹੁਣ ਤੂੰ ਬੋਲੀ ਨਾ।
ਦੱਸ ਬਾਪੂ।
ਤੁਸੀਂ ਕਰੋ ਬਾਈ, ਮੇਰੇ ਦਾ ਗੁੱਸਾ ਹੋਈ
ਬਾਬਾ ਜਾਂ ਤਾਂ ਉਹਨੂੰ ਦੇ ਦੇ,
ਤੂੰ ਤਾਂ ਦੱਸ।
ਜਾਂਦਾ।
ਉਹਨੂੰ ਵੇਚਣ ਦੇ, ਨਹੀਂ ਤੂੰ ਵੇਚ ਕਰ ਹੁਣ।
ਕਰ ਓਏ।
ਕਿਉਂ ਕੀ ਕਹਦਾ ਤੈਨੂੰ ਮੈਨੇ ਕੀ ਕਹਦੀ? ਇਹ ਨਾ ਵੇਚੇ ਨਾ ਵੇਚਣ ਲਵੇ, ਕੁੱਤੀ ਚ ਮੂਤ ਹੈ
ਹਾਂ ਆਖਿਆ।
ਮੈਂ ਕੀ ਕਹਿੰਦਾ?
ਤੇਰੇ ਕਿੰਨੀ ਉਂਗਲੀ ਕਰਦੀ ਅਗਲੇ ਨੇ, ਸਾਰੀ ਪੰਚਾਇਤ 'ਚ ਖੜੇ ਨੇ।
ਵੇਚ ਫਿਰ ਹੁਣ।
ਇਹ ਉਹੀ ਗੱਲ ਆ, ਮੂੰਹ ਤੇ ਦਾ ਕੁੱਤੀ।
ਹਾਂ,
ਇਹ ਸਾਲਾ ਮੈਂ ਕਿੱਥੇ ਕਰਦਾ ਆ?
ਬਹਿ ਜਾ ਓਏ, ਬਹਿ ਜਾ।
ਮੈਂ ਤਾਂ ਬੱਕਰੀ ਲੈ ਕੇ ਗਿਆ ਉਧਰ ਆਪਣੇ ਦੋਸਤ ਦੀ ਪੈ ਗਈ।
ਉਹ ਬੱਕਰੀ ਲੈ ਕੇ ਗਿਆ ਦੋਸਤ ਦੀ ਪੈ ਗਈ।
ਲੈ ਮੈਂ ਤਿੰਨੇ ਦਬਾਉਣਾ, ਲੈ ਕੱਢ।
ਦੋ ਦੇ।
ਦੋ ਦੇ ਬਸ।
ਦੋ ਦੇ ਜੋੜੀ ਦੇ।
ਉਹ ਜਾ ਵਗ ਜਾ, ਉਹਦੇ ਨਾਲ ਰਾਏ ਕਰ ਲੈ ਜਾ ਕੇ, ਉਹ ਵਗ ਗਿਆ ਉਧਰ।
ਬਸ ਆਪਸ ਚ ਕਰ ਲੈ ਜੋ।
ਨਹੀਂ ਨਹੀਂ, ਉਹਨੂੰ ਪੁੱਛ ਲਾ ਉਹਨੂੰ।
ਨਹੀਂ ਕਸਮ ਲੱਗੇ ਆਪਣੇ ਨਾਲ ਲੱਗੀ, ਆਪਾਂ ਤਾਂ ਅੱਜ ਤੱਕ ਉਦੋਂ ਹੀ ਮਿਲੇ ਸੀ ਇੱਕ ਵਾਰੀ।
ਤੂੰ ਤਾਂ ਦੱਸ ਦੇ ਵੀ ਕਿੰਨੇ ਮੰਗਦਾ।
ਜੋੜੀ ਕਿੰਨੇ ਹੀ ਦੇਂਗਾ?
ਹਾਂ,
ਸੱਤ ਤਾਂ ਬਹੁਤ ਦੇਰ ਦਾ ਲੱਗਦਾ, ਹੁਣ 12 ਜੋੜੀ ਦੇ ਆ।
ਤੂੰ ਦੱਸ
ਕੀ ਆਖੇ ਨੇ, ਕੀ ਆਖੇ ਜੋੜੀ ਦਾ?
12,000 ਜੋੜੀ ਦਾ ਗਿਆ,
ਇਹ 7000 ਕੱਲੇ ਦਾ ਦਿੰਦਾ।
ਜੋੜੀ ਦਾ ਕੀ ਆਖਿਆ?
ਹਾਂ, ਸੱਤ ਕੱਲੇ ਦਾ, ਜੋੜੀ ਦਾ 12।
ਜੋੜੀ ਦਾ 12।
ਜੋੜੀ ਦਾ ਵੀ ਕਿੰਨਾ ਮੰਗਦਾ, ਜੋੜੀ ਦਾ ਕਿੰਨਾ?
ਕੀ ਆਖਿਆ ਲਾਸਟ?
ਤੈਨੂੰ ਦੱਸ ਤਾਂ ਦਿੱਤਾ।
12.5 ਦੀ ਪਾ ਦੇ।
ਨਾ, ਤੈਨੂੰ ਦੱਸਿਆ ਤਾਂ ਹੈਗਾ, ਤੈਨੂੰ ਦੱਸ ਤਾਂ ਦਿੱਤਾ।
ਹੋਰ ਇਹਨੂੰ ਸਾਈ ਫੜਾ ਹੈ।
ਤੂੰ ਸਾਰਿਆਂ ਨੂੰ ਦੱਸ ਦੇ।
ਉਹ ਬਾਬਾ
ਬਸ ਸਾਰਿਆਂ ਨੂੰ ਦੱਸਣਾ, ਸਾਰਾ ਉਹ ਰੌਲਾ ਗੱਲ ਦਾ ਪਤਾ ਕੀ ਆ, ਉਹ ਬੰਦਾ ਵੀ
ਜੱਗਿਆ ਜਿਹਾ ਨਾ ਕਰੋ, ਗੱਲ ਕਹਿ ਕਰੋ, ਨਹੀਂ ਕਹਿਣੀ ਉਹਨੂੰ ਮੈਂ ਘਰੇ ਲੈ ਜੂ।
ਹਾਂ,
ਵੇਚਣ ਵਾਲੇ ਨੇ ਜਿਹੜੇ ਇਹ ਬੰਦੇ ਥੋੜੇ ਜਿਹੇ ਆਏ ਨਹੀਂ ਕੱਚੇ ਖੁੱਲ ਕੇ
ਇੱਕ ਗੱਲ ਸੁਣ ਲਈ, ਇੱਕ ਵਾਰੀ, ਇੱਕ ਮਿੰਟ ਭਾਈ, ਇੱਕ ਮੇਰੀ ਗੱਲ ਸੁਣ ਲਿਓ ਮਾਰੀ, ਇੱਕ ਮਿੰਟ।
ਨਾ ਨਾ, ਤੂੰ ਚੁੱਪ ਲੈਣਦਾਰ ਉਰੇ ਆ, ਖੜ ਜਾ ਇੱਕ ਮਿੰਟ, ਉਰੇ
ਖੁੱਲ ਕੇ ਨਹੀਂ ਬੋਲਦੇ, ਖੁੱਲ ਕੇ ਤਾਂ
ਜੇ ਤਾਂ ਬਾਪੂ ਇਹਨੂੰ ਵੇਚ ਕੇ ਫਿਰ ਤਾਂ ਠੀਕ ਆ।
ਨਾ। ਨਾ ਮੈਂ ਨਹੀਂ ਲੈ, ਮੈਂ ਤਾਂ ਸਰੇਆਮ ਲੈਂਦਾ।
ਨਹੀਂ
ਨਾ ਨਾ ਨਾ,
ਜਦੋਂ ਤੈਂ ਵੇਚਣੇ ਓਏ ਇਹਨੇ ਕਿੱਥੇ
ਆ
ਮਰਜ਼ੀ।
ਲਏ ਨੇ,
ਤੂੰ ਐਂ ਕਾਹਤੇ ਕਰੀ ਜਾਂਦਾ
ਪਤਾ ਨਹੀਂ ਕੀ ਆ, ਪਤਾ ਨਹੀਂ।
ਨਹੀਂ ਨਹੀਂ, ਤੁਹਾਡੀ ਚੀਜ਼ ਆ, ਤੁਸੀਂ ਗੜਕ ਕੇ ਬੋਲੋ ਯਾਰ।
ਮੰਗੋ ਤਾਂ ਸਹੀ।
ਜਿਵੇਂ ਉਹਦੇ ਫੜਾਏ ਹੁੰਦੇ ਨੇ।
ਤੁਹਾਡੀ ਚੀਜ਼ ਆ, ਤੁਸੀਂ ਆਪ ਗੜਕ ਕੇ ਬੋਲੋ।
ਗੜਕ ਕੇ ਬੋਲੋ।
ਆਏ ਨਾ ਬਾਈ, ਬਾਈ, ਇੱਕ ਮਿੰਟ ਗੱਲ ਸੁਣੀ।
ਉਹ ਤਾਂ ਦੱਸ ਦੇਣੀ।
ਆਏ ਨਾ ਕਰਿਆ ਕਰੋ। ਤੂੰ ਕਹਿ ਮੈਂ ਇੰਨੇ ਸਹੀ ਬੜਾ ਇੱਧਰ ਆ, ਉਹਨਾਂ ਨਾਲ ਗੱਲਾਂ ਨਾ ਕਰ।
ਜਾ।
ਕਹਿੰਦੀ ਐਨਕਾਂ ਦਾ ਬਾਹਲਾ ਪ੍ਰਭਾਵ ਆ ਤੇਰੇ ਯਾਰ ਦੀਆਂ।
ਆਹੋ।
ਅਸੀਂ ਨਹੀਂ ਪਾਉਣੇ, ਅਸੀਂ ਨਹੀਂ ਪਾਉਣੇ, ਅਸੀਂ ਨਹੀਂ ਪਾਉਣੇ।
ਤੈਨੂੰ ਪੁੱਗੂ ਲੈ ਲਈ।
12.5 ਦੇ। ਨਹੀਂ, ਕਿੰਨੇ ਦੇ ਦੇਣੇ ਨੇ ਫਿਰ?
ਮੈਨੂੰ ਪੁੱਛ ਲੈ। ਬਸ ਬਾਪੂ, 13 13 ਬਹੁਤ ਲੱਗ ਗਏ।
13 ਬਸ।
ਇਹ ਘੱਟ ਨਹੀਂ ਲਾਉਣਾ। ਹਾਂ, ਇਹ ਘੱਟ ਨਹੀਂ ਲਾਉਣਾ।
ਦੇ ਪਏ ਓਏ।
ਦੇ ਪੈਸੇ।
ਹਾਂ ਠੀਕ ਆ।
ਹਲੇ ਵੀ ਖੜ ਜਾ।
ਖੜ ਜਾ।
ਨਾ ਨਾ, ਹੁਣ ਨਹੀਂ ਖੜਨ ਵਾਲਾ ਕੰਮ। ਬਾ ਠੀਕ ਆ, ਦੇ ਹੁਣ।
ਖੱਜਾ
ਬੜੇ ਨੂੰ ਹਾਥੀ ਨੇ ਉਹ।
ਦੋ ਜਿਹੜੇ ਮਰਜ਼ੀ ਫੜ ਲੈਣ ਯਾਰ, ਬਸ।
ਬਸ।
ਇਹਨਾਂ ਦੇ ਕਰਮ।
ਲਿਆਓ ਲਿਆਓ ਲਿਆਓ।
ਖੜ ਜਾ ਕੋਈ।
ਓਏ ਚੱਪ ਇੱਕ ਮਿੰਟ, ਰੌਲਾ ਲੱਪਾ।
ਓਏ ਚੱਪ ਨਹੀਂ ਜਾਂਦੇ।
ਕੀ ਕਹਿੰਦਾ? ਦੱਸ ਦੱਸ ਦੱਸ। ਨਾ ਨਾ, ਦੱਸੋ ਦੱਸੋ ਬਾਈ। 13,000 ਰੁਪਏ ਦੇ ਵੇਚੇ ਨੇ ਦੋ, ਠੀਕ ਆ?
ਯਾਰ ਹੁਣ ਕਹਿਣੀ।
ਯਾਰ ਬਾਪੂ ਨੇ ਤਾਂ ਕਹਿ ਚੱਲ, ਇਹਨੇ ਤੇ ਗੱਲ ਸਿੱਧੀ ਆ, ਤੂੰ
13 ਦੀ ਕਹੀ ਜਾਂਦਾ।
ਯਾਰ ਇਹਨੇ ਦੇ ਤੇ ਕਹਿੰਦਾ ਲਓ।
ਇਹਨੇ ਦੇ ਤੇ, ਇਹ ਗੱਲ ਨਹੀਂ ਹੁੰਦੀ ਗਿਆਨੀ।
ਜੱਦਾ ਤੂੰ ਵੇਚ ਫਿਰ, ਜੱਦਾ ਤੂੰ ਵੇਚ।
ਜਦੋਂ ਫਿਰ ਤੂੰ ਹੀ
ਨਹੀਂ ਦੱਸਦਾ ਜੱਦਾ ਐ ਕਰੀ ਇਹਨਾਂ ਨੂੰ।
ਉਹ ਤੁਸੀਂ ਸੌਦਾ ਇੱਕ ਜਣਾ ਕਰੋ ਬਾਈ ਓਏ।
ਉਹ ਸੌਦਾ ਦੇ ਕੀ ਕਰਦਾ? ਜੱਦੇ ਚੂਤੀਆ ਬਣਾਉਣ ਲੱਗੇ ਉਹਨੇ ਐਂ ਕਰੀ ਜਾਂਦੇ ਨੇ।
ਹੋਰ ਹੁਣ ਕੀ ਹੈਗਾ?
ਹੁਣ ਉਹਨੇ ਦੇ ਤੇ 13
ਮੂਹਰੇ ਹੁਣ ਇਹਨੇ 13,000 ਦੀ ਸਾਈ
ਇਹ 13 ਦੀ ਬੜੀ ਆ।
ਇਹਨੇ
ਯਾਰ ਲਿਖਾਈ ਆ ਕਰਾਉਣ ਦਾ ਤੇਰਾ।
ਲਿਖਾਈ ਕਰਾਉਣ ਚੱਲ ਯਾਰ।
ਹਰ ਲਿਖਾਈ ਕਰਾਉਂਦਾ ਤੇਰਾ ਗੱਲ ਹੋ ਗਿਆ।
ਲਿਖਾਈ ਨਹੀਂ ਕਰਾਉਣੀ, ਲਿਖਾਈ ਆਪੋ ਆਪਣੀ ਨਾ ਦੇਖ ਅਸੀਂ।
ਲਿਖਾਈ ਅੱਧੋ ਅੱਧੀ ਹੋ ਗਈ।
ਇਹ ਨਹੀਂ ਹੁੰਦਾ ਹੁੰਦਾ, ਇਹ ਨਹੀਂ ਹੁੰਦਾ ਹੁੰਦਾ।
ਯਾਰ ਜਦ ਜ਼ਬਾਨ ਹੀ ਹੋ ਗਈ।
ਨਹੀਂ ਉਹ ਨਹੀਂ, ਆ ਲਿਖਾਈ ਕਰਾ ਓਏ।
ਨਹੀਂ ਕਰਾਉਣੀ।
ਲਿਖਾਈ ਅੱਧੋ ਅੱਧੀ ਹੋਊਗੀ।
ਕਿਉਂ ਕਾਹਦੇ ਲਿਖਾਈ ਕਰਾਈ? ਆਪੋ ਆਪ ਹੀ ਕਰਾਵਾਂਗੇ।
ਠੀਕ ਆ ਯਾਰ,
ਓਏ ਨਹੀਂ ਨਹੀਂ, ਇਹ ਨਹੀਂ ਹੁੰਦਾ।
ਸੌਦਾ ਹੋਇਆ।
ਸਾਈ
ਯਾਰ ਬਾਈ ਜ਼ਬਾਨ ਯਾਰ ਹੁਣ ਉਹਨੇ ਕਹਿਤਾ ਵੀ ਹੋ ਗਏ।
ਪਹਿਲਾਂ ਹੀ ਰਾਏ ਕਰ ਲਓ ਮੁੰਡੇ ਜਾਣੇ।
ਇਹਨਾਂ ਨੂੰ ਰੋਕ ਓਏ ਭੈਣ ਦਾ ਯਾਰ ਉਹਨਾਂ ਨੂੰ।
ਖੜਦਾ ਖੜਦਾ।
ਕਾਮਲੇ ਕਰ ਲਏ।
ਕਾਮਲੇ ਕਾਹਨੂੰ ਕਿਤੇ ਨੇ ਓਏ, ਉਹ ਪਤਾ ਹੀ ਗੱਲ ਆ।
ਓਏ ਓਏ, ਲਿਖਾਈ ਕਰਾ ਦੇ, ਵਧੀਆ ਰਹੇਗਾ। ਉਹ 7000 ਲਾਇਆ ਵਾ ਬੱਕਰੇ ਦੇ ਸਾਹਮਣੇ ਵਿਕੂਗਾ। ਇਹ ਨਹੀਂ ਸਾਢੇ ਸੱਤ ਦਾ ਕੰਮ ਖਰਾਬ ਹੋ ਜੂ।
ਸਾਨੂੰ ਪਤਾ ਪਹਿਲਾਂ ਰੱਸੀ ਫੜ।
ਲਿਖਾਈ ਆ ਕਰਾ ਦੇਣਗੇ ਬਸ, ਮੋੜ ਹੀ ਨਾ। ਬਸ ਹੋ ਗਈ ਗੱਲ।
ਹੋ ਗਈ ਨਹੀਂ।
13.5 ਦੇ ਹੋ ਗਏ ਇੱਕ ਤਰ੍ਹਾਂ ਦੇ।
ਨਾ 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 ਨਾ, ਨਹੀਂ।
13,000 ਤੁਹਾਨੂੰ ਮਿਲੂਗਾ।
ਉਰੇ ਫੜਾ ਯਾਰ।
ਜਾ ਤੂੰ।
ਉਰੇ ਫੜਾ।
ਮੇਰੀ ਗੱਲ ਤੂੰ ਯਾਰ ਬੰਦਿਆਂ ਦੀ ਗੱਲ ਕਰ, ਤੂੰ ਜਿੱਦਾਂ ਇਹਨੂੰ ਇਹਨੂੰ ਕਰੀ ਜਾਂਦਾ।
ਉਰੇ ਫੜਾ।
ਇਹਨੂੰ 17,000 ਕਿਹਾ ਯਾਰ, ਮੈਂ ਤੈਨੂੰ ਕੱਟ ਕੇ ਹੀ ਨਹੀਂ।
ਉਹ ਫਿਰ ਆਹ ਸਾਈ ਕਿਉਂ ਫੜ ਕੇ ਲੱਗਿਆ ਤੈਨੂੰ ਕਿਹਾ ਵੇਚੂਗਾ।
ਬੰਦੇ ਨੇ ਇਹ ਦੱਸ ਯਾਰ, ਸਲਾਹ ਕਰਕੇ ਆਇਆ ਕਰੋ ਕਰੋ। 13,000 ਦੀ ਸਾਈ ਫੜ ਕੇ ਲੈ ਗਿਆ, ਹੁਣ ਕਿਹੜਾ ਲਿਖਾਈ ਤੁਹਾਡੇ ਕਿਹੜੀ ਕਰਦੀ ਉਹ ਵੀ ਹੋਊ।
ਤਿੰਨਾਂ ਦੇ 18 ਦੇ ਦੇ।
ਓਏ 18 ਵੀ ਨਹੀਂ ਲਿਆ, ਚੱਲ ਕੋਈ ਵੀ ਹੋ ਗਏ, ਇਹ ਵੀ ਹੋ ਗਏ।
ਮਗਰ ਪੈ ਇਹਨਾਂ ਦੇ।
ਪੈਸੇ ਕੱਢੋ ਯਾਰ।
200 ਲਿਖਾਈ ਕਰਾਓ।
ਤੇਰਾ ਮਾੜਾ ਕਰੂੰ ਮੈਂ?
ਮਾੜਾ ਕਿਉਂ ਕਰੇਗਾ?
ਉਹ ਤਿੰਨਾਂ ਦੇ 18 ਲੈ।
ਸਾਡੇ ਕਿੰਨੇ ਨੂੰ ਮਾੜਾ ਕਰੀ ਜਾਂਦਾ ਤੂੰ? ਨਹੀਂ ਨਹੀਂ, ਦੇਣੇ ਦੇ ਦੇ ਯਾਰ, ਨਹੀਂ।
ਉਹ ਤਿੰਨਾਂ ਦੇ 18 ਲਵੋ।
ਕਿਵੇਂ ਕੀਤਾ?
ਲਵੋ ਪੈਸੇ, ਲੈ ਫੜੋ।
ਓਏ ਹੁਣ ਖਸਮ ਦੋ ਜਣੇ।
ਲੈ ਫੜੋ, ਤਿੰਨਾਂ ਦੇ 18 ਲਵੋ।
ਆ ਤੇ
ਨਹੀਂ ਦੇਣੇ, ਹੁਣ ਫਿਰ ਕੋਈ ਚੱਕਰ ਨਹੀਂ।
ਚਲੋ ਕੋਈ
ਨਾ ਨਾ, 19,000 ਕਹਿੰਦਾ ਤਿੰਨਾਂ ਦਾ।
ਤੂੰ ਕਿੰਨੇ ਮੰਗਦਾ? ਤੂੰ ਦੱਸ।
ਪਤਾ 22,000 ਮੰਗਦਾ।
ਨਾ ਨਾ ਬਾਈ ਕਿਹੜਾ ਯਾਰ, ਬਾਈ ਨੂੰ।
ਘਟਣਾ ਵੀ ਪੈਂਦਾ।
2 ਮਿੰਟ ਅੜਕੋ ਸਹੀ।
ਦੇ ਦੇ ਫੜ ਤੂੰ ਯਾਰ, ਫੜ। ਨਾ ਹੁਣ 1 ਰੁਪਈਆ ਵੀ ਨਹੀਂ ਪਾਉਂਦੇ। 19,100 ਵੀ ਨਹੀਂ ਦਿੰਦੇ, 19,000।
19,000 ਲਾਤਾ ਯਾਰ।
100 ਰੁਪਈਆ ਵੀ ਨਹੀਂ ਦਿੰਦੇ, ਨਾ ਕੋਈ ਦੇਵੇ ਤੈਨੂੰ ਹੱਥ ਤੱਕ ਚਾਹੀਦਾ। ਤੇਰੇ ਲਈ ਆ, ਚੱਲ ਚੀਜ਼ ਤੇਰੀ ਆ, ਅਸੀਂ ਨਹੀਂ ਕਹਿੰਦੇ।
ਹਾਂ, ਉਹ
ਹਾਂ, ਥੋੜਾ ਕਾਹ ਜਾ ਪਈ ਇਹਦਾ ਵੀ।
ਇਹ 500 ਵਧਾਈ ਕੀ ਲਾਇਆ?
ਚਲੋ ਚੱਕਰ ਦਾ ਕੋਈ ਚੱਕਰ ਵਾਲੀ ਗੱਲ ਨਹੀਂ ਆਪਾਂ।
ਉਹ ਚੱਕਰ ਵਾਲੀ ਗੱਲ ਨਹੀਂ।
ਜਮਾ ਸਿਰਾ ਕਰਕੇ ਲਾਏ ਨਹੀਂ, ਰਾਇ ਕਰਕੇ ਲਾਏ ਨੇ।
ਜਾ ਆਪ ਉਹਨੇ ਦੇ ਲੱਗੀ।
ਬਾ ਹੁਣ ਤਾਂ ਫਿਰ ਲਵਾਈ।
ਚੱਲ ਜੱਗੇ
ਹੁਣ ਨਹੀਂ ਵੇਖਦੇ।
ਬਸ।